ਕੋਈ ਵੀ ਜਿਹੜਾ ਉਹਨੇ ਆਪਦੀ ਫੇਸਬੁੱਕ ਤੇ ਪਾਉਣੀ ਆ ਆਪਦੀ ਵੀਡੀਓ ਬਣਾ ਕੇ, ਲਾਈਵ ਦੀ ਲੋੜ ਨਹੀਂ ਕਈ ਵਾਰੀ, ਕਿਉਂਕਿ ਲਾਈਵ ਉਹ ਤਾਂ ਹੋ ਜਾਂਦਾ ਜਿਹੜਾ ਬੰਦਾ ਭੁੱਕੀ ਕੱਢ ਹੁੰਦਾ ਬੋਲਣ ਨੂੰ। ਉਹ 11 ਵਜੇ ਪਹੁੰਚਣ ਲੱਗੇ ਆ, ਉਹਨਾਂ ਦੇ ਵਿਚਾਰ ਸੁਣਨ ਵੱਡੀ ਤਾਲ ਦੇ ਵਿੱਚ ਉੱਥੇ ਪਹੁੰਚੋ। ਬਸ ਭਲਾ ਇੰਨਾ ਹੀ ਬੋਲ ਲਓ। ਫਿਰ ਜਦੋਂ ਵੀ ਕੋਈ ਖੋਲੇ, ਉਹਨੂੰ ਕੱਲੀ ਆਹੀ ਦਿਸੇ ਵੀ ਅਕਾਲੀ ਦਲ ਦੀ ਕਾਨਫਰੰਸ, ਹੋਰ ਕੁਝ ਦਿਸੇ ਹੀ ਨਾ। ਹੁਣ ਨਾ ਦੇਖੋ, ਇਹ ਭਗਵੰਤ ਮਾਨ ਸਰਕਾਰ ਇਹਦੇ ਸਿਰ ਤੇ ਹੀ ਬਣਾ ਗਿਆ। ਕਿਉਂ ਭੰਦਾ ਯਾਰ, ਟਿਕ ਕੇ ਖੜ ਜਾ। ਮੇਰਾ ਮਤਲਬ ਵੀ ਇਹ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ। ਜੇ ਤੁਸੀਂ ਕਹੋਗੇ ਨਾ ਵੀ ਐਂ ਇੱਥੋਂ ਬਹਿ ਕੇ ਉੱਠ ਕੇ ਤੇ ਕੋਈ ਨਹੀਂ ਆਪਾਂ ਚੱਲ ਪੜਾਂਗੇ, ਫਿਰ ਤਾਂ ਉਹੀ 30-40 ਵਾਲੀ ਰੇਸ਼ੋ ਰਹਿ ਜੂਗੀ, ਉਹ ਸੌਵਾਂ ਵਾਲੀ ਉੱਡ ਜੂਗੀ। ਇਹ ਮਿਹਨਤ ਕਰਨੀ ਪੈਣੀ ਆ। ਹਾਂ, ਜਿੱਥੇ ਲੋੜ ਆ ਤੁਸੀਂ ਇੱਥੇ ਮਿੰਕੂ ਹੈਗਾ ਹੀ ਆ ਤੁਹਾਡੇ ਨਾਲ, ਜਿਵੇਂ ਮਰਜ਼ੀ ਲਈ ਫਿਰੋ ਉਹਨੂੰ, ਜਮਾਂ ਵਿਹਲਾ ਹੈ, ਕੋਈ ਕੰਮ ਨਹੀਂ ਇਹਨੂੰ ਪੰਜ ਪੈਸੇ ਦਾ, ਠੀਕ ਆ। ਤੇ ਤੁਹਾਡੇ ਨਾਲ ਆ ਇਹ, ਭਾਵੇਂ ਬੇਟੇ ਨੂੰ ਵੀ ਨਾਲ ਲੈ ਲਓ, ਠੀਕ ਆ। ਮੇਰਾ ਮਤਲਬ ਜੇ ਆਪਾਂ ਮਾਸਟਰ ਜੀ ਤੁਹਾਨੂੰ 15 ਨੂੰ ਛੁੱਟੀ ਹੈ, ਕਰ ਲਓ, ਹਾਂ, ਉਹਦੇ ਤਾਂ ਛੁੱਟੀ ਕਰਨੀ ਪੈਣੀ। ਉਧਰਲੇ ਘਰਾਂ 'ਚ ਵੀ ਕਹਿਣਾ ਜਿੱਥੇ ਕਿਤੇ ਹੈ ਨਾ। ਆਪਾਂ ਦੇਖੋ ਗੱਲ ਸੁਣੋ, ਇਹ ਵੀ ਇੱਕ ਆਪਣੀ ਤਰ੍ਹਾਂ ਦੀ ਸਮਝ ਲਓ ਚੋਣ ਹੀ ਆ, ਕਿਉਂਕਿ ਆਉਣ ਵਾਲੀ ਚੋਣ ਦੇ ਵਿੱਚ ਟਾਈਮ ਕੀ ਰਹਿ ਗਿਆ ਬਾਈ ਜੀ? ਕੁਛ ਨਹੀਂ ਰਹਿ ਗਿਆ ਸਮਾਂ। ਉਹ ਚੋਣ ਸਮਝ ਲਓ ਆਹ ਆਪਣੀ ਰੈਲੀ ਆ, ਕਿਉਂਕਿ ਦੁਬਾਰਾ ਤਾਂ ਆਉਣੀ ਨਹੀਂ, ਗੱਲ ਹੀ ਨਿਬੜ ਗਈ, ਕਿਉਂਕਿ ਅਗਲੀ ਕਾਨਫਰੰਸ ਤਾਂ ਤੁਹਾਨੂੰ ਦੱਸਿਆ ਚੋਣ ਜਾਬਤੇ ਕਰਕੇ ਹੋਣੀ ਨਹੀਂ ਦੇਣੀ ਅਗਲਿਆਂ ਨੇ। ਇਹ ਆਪਣੇ ਲਈ ਇੱਕ ਇੱਜ਼ਤ ਦਾ ਮਸਲਾ ਹੈ, ਠੀਕ ਹੈ। ਆਪਣੀ ਡਿਊਟੀ ਨਿਹਾਲ ਸਿੰਘ ਵਾਲਾ ਕਰਕੇ ਆਪਣੀ ਜ਼ਿੰਮੇਵਾਰੀ ਸਭ ਤੋਂ ਵੱਡੀ ਬਣਦੀ ਹੈ, ਕਿਉਂਕਿ ਆਪਣੇ ਘਰੇ ਆ। ਇਹ ਵੀ ਨਵਾਂ ਲੱਗਿਆ, ਸੁਖਬੀਰ ਸਿੰਘ ਬਾਦਲ ਹੋਣ ਤਾਂ ਖੁਸ਼ ਹੋ ਕੇ ਜਾਣ ਯਾਰ, ਠੀਕ ਹੈ, ਥਾਪੀ ਦੇ ਕੇ ਜਾਣ ਵੀ ਸਵਾਦ ਆ ਗਿਆ, ਠੀਕ ਹੈ। ਦੇਖੋ ਉਹਦੇ 'ਚ ਸਾਰਿਆਂ ਦੀ ਟੌਰ ਆਪਣੀ, ਜੇ ਸੁਖਬੀਰ ਸਿੰਘ ਬਾਦਲ ਖੁਸ਼ ਆ ਸਾਨੂੰ ਤਾਂ ਗੱਲ ਤਾਂ ਚੈਨਲ ਮੁਤਾਬਕ ਹੀ ਚੱਲਣਾ ਹੈ। ਰਾਮ ਸਿੰਘ ਥਲੜਿਆਂ ਨੂੰ, ਬਾਈ ਪਰਮਜੀਤ ਪਿੰਡ ਦਿਆਂ ਨੂੰ ਥਾਪੀ ਦੇ ਦੂ ਵੀ ਠੀਕ ਆ ਯਾਰ, ਸ਼ਾਬਾਸ਼ ਏ। ਪਰ ਹੋਣਾ ਫੇਰ ਆ ਜੇ ਮਿਹਨਤ ਕਰਾਂਗੇ। ਇੰਨੀ ਕੁ ਮੇਰੀ ਬੇਨਤੀ ਹੈ, ਆਪਾਂ ਵੱਧ ਚੜ੍ਹ ਕੇ ਜਾਣਾ। ਇੱਕ ਫੇਸਬੁੱਕ ਤੇ ਇਹ ਜ਼ਰੂਰ ਪਾਉਣਾ, ਮੈਂ ਦੁਬਾਰਾ ਬੋਲਣ ਲੱਗਿਆ, ਹਲਕਾ ਨਿਹਾਲ ਸਿੰਘ ਵਾਲੇ ਦੇ ਪਿੰਡ ਤਖਤੂਪੁਰਾ ਸਾਹਿਬ ਵਿਖੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ 15 ਤਰੀਕ ਨੂੰ 11:30 ਵਜੇ ਪਹੁੰਚਣ ਲੱਗਿਆ, ਸਾਰਿਆਂ ਨੂੰ ਪਹੁੰਚਣ ਦੀ ਅਪੀਲ, ਬਸ ਇੰਨਾ ਹੀ। ਜੇ ਕੋਈ ਬਾਹਲਾ ਵਧੀਆ ਬੋਲ ਜਾਣਦਾ, ਭਲਾ ਦੀ ਹੋਰ ਆਪਦਾ ਸੁਰਖੀ ਪਾਊਡਰ ਲਾ ਲਵੇ, ਜਿਹੜਾ ਕੋਈ ਮਰਜ਼ੀ ਕਰ ਲੇ, ਪਰ ਜਿਹੜਾ ਵਿਚਾਰਾ ਅੜਕਦਾ ਉਹ ਇੰਨੀ ਗੱਲ ਹੀ ਬੋਲ ਦੇਵੇ ਬਸ, ਠੀਕ ਹੈ। ਵੀ 11:30 ਵਜੇ ਸੁਖਬੀਰ ਜੀ ਪਹੁੰਚਣ ਲੱਗੇ, ਉਹਨਾਂ ਦੇ ਵਿਚਾਰ ਸੁਣਨ ਲਈ ਉੱਥੇ ਪਹੁੰਚੋ। ਤੇ ਤੁਸੀਂ ਮੇਰੀ ਇੱਕ ਗੱਲ ਯਾਦ ਰੱਖ ਲਿਓ ਤੇ ਤੁਸੀਂ ਦੇਖੋ ਨੇਰੀ। ਬਾਈ ਜੀ, ਮੈਂ ਤੁਹਾਨੂੰ ਦੱਸਦਾ, ਆਪਣੇ ਸ਼ਹਿਰ ਦੇ ਮੇਰੇ ਨਾਲ ਪੰਜ ਛੇ ਸੇਠ ਗਏ ਸੀ, ਜਿਨ੍ਹਾਂ ਦੀ ਸਾਰੀ ਉਮਰ ਕਾਂਗਰਸ ਚ ਲੰਘ ਗਈ। ਉਹ ਮੇਰੇ ਮਗਰ ਮਹੀਨੇ ਦੇ ਪਏ ਵੀ ਜੀ ਸੁਖਬੀਰ ਨਾਲ ਸਾਡੀ ਫੋਟੋ ਕਰਾ ਦੇ। ਮੈਂ ਕਿਹਾ ਯਾਰ ਐਵੇਂ ਹਾਲੇ ਭਕਾਈ ਜਿਹੀ ਮਾਰ ਦਿੰਦੇ ਆ ਸੇਠਾਂ, ਜਿਹਦੇ ਯਕੀਨ ਜਾਂ ਮੈਂ ਘੱਟ ਕਰਦਾ, ਵੋਟ ਤਾਂ ਉੱਥੇ ਕਿਤੇ ਪੈਂਦੀ ਨਹੀਂ ਆਪਾਂ ਨੂੰ ਨਿਹਾਲ ਸਿੰਘ ਵਾਲੇ।
ਇੱਕ ਦਿਨ ਤਾਂ ਮੈਨੂੰ ਉਹਨਾਂ ਨੇ ਤਾਨਾ ਹੀ ਦੇਤਾ, ਕਹਿੰਦੇ ਬਾਈ ਮਿਲਾਏਗਾ ਕਿ ਨਹੀਂ? ਚਲੋ ਮੈਂ ਸ਼ਾਮ ਨੂੰ ਹੈਪੀ ਬਾਈ ਤੋਂ ਟਾਈਮ ਲੈ ਲਿਆ। ਉਹ ਕਹਿੰਦੇ ਤੁਸੀਂ ਦੂਜੇ ਦਿਨ 12 ਵਜੇ ਆ ਜਾਓ। ਤੁਸੀਂ ਯਕੀਨ ਕਰੋਗੇ, ਉਹਨਾਂ ਨੇ ਕਿੱਥੋਂ ਕਿੱਥੋਂ ਤੱਕ ਨਹੀਂ ਪਹੁੰਚਾਈਆਂ ਆਪਦੀਆਂ ਫੋਟੋਆਂ। ਉਹ ਕਹਿੰਦੇ ਬਰਨਾਲਿਓਂ ਵੀ ਅਸੀਂ ਵੋਟਾਂ ਪਵਾਵਾਂਗੇ ਤੁਹਾਨੂੰ ਜੀ, ਮੋਦੀ ਕੇ ਸੀ, ਹੋਰ ਸੀ ਨਾਲ ਸ਼ਹਿਰ ਦੇ, ਮੋਗਿਓਂ ਪਵਾਵਾਂਗੇ, ਬੱਧਰੀਓਂ ਪਵਾਵਾਂਗੇ। ਨਿਹਾਲ ਸਿੰਘ ਵਾਲੇ ਤਾਂ ਕਹਿੰਦੇ ਜੇ ਸਾਡੇ ਘਰੇ ਚਾਹ ਪਿਆ ਦਿਓ ਜੀ, ਸਾਰਾ ਮੰਡੀ ਸੱਦ ਨਾਲ ਫੰਡ ਦੇਵਾਂਗੇ। ਲੈ ਹੁਣ ਤੁਸੀਂ ਇਹ ਦੇਖੋ ਵੀ ਜੇ ਸੇਠ ਕਹਿ ਸਕਦੇ ਇਹ ਗੱਲ, ਕੋਈ ਮੰਡੀ ਦੇ ਜਿਹੜੇ ਕੱਟੜ ਕਾਂਗਰਸੀ ਹੈ, ਤੇ ਤੁਸੀਂ ਹਿਸਾਬ ਲਾ ਲਓ ਪਿੰਡਾਂ ਦੇ ਕਿਵੇਂ ਨਾ ਕਹਿਣਗੇ। ਹੁਣ ਮੈਂ ਤੁਹਾਨੂੰ ਦੱਸਦਾ ਰਾਜਵਿੰਦਰ ਜੀ, ਮੈਂ ਕਿਹਾ ਆਪਣੇ ਕੋਲ 10 ਕੁ ਤਾਂ ਬੁਕਿੰਗ ਆ ਗਈ ਨਾ ਵੀ ਚਾਹ ਸਾਡੇ ਘਰੇ ਪਿਆ ਦਿਓ, ਸੁਖਬੀਰ ਦੀ ਸਾਡੇ ਕੋਲੇ ਆ ਜੇ। ਮੈਂ ਕਿਹਾ ਬਾਈ ਆਪਾਂ ਤਾਂ ਕਿਸੇ ਦੇ ਨਹੀਂ ਪਿਆਉਣੀ ਬਾਈ, ਇੱਕ ਦੇ ਲੈ ਕੇ ਸਾਰਾ ਹਲਕਾ ਟੁੱਟ ਜੇ ਸਾਡਾ ਤਾਂ। ਵੀ ਬਾਈ ਮੱਥਾ ਟੇਕਿਆ, ਹਾਰ ਕੇ ਕੈਂਸਲ ਹੀ ਕਰਤਾ। ਵੀ ਕਿਹਦੇ ਕਿਹਦੇ ਜਾਵ ਲੂ ਇੰਨਾ, ਉਹਦੇ ਕੋਲ ਕਿੱਥੇ ਟਾਈਮ ਆ। ਪਰ ਇਹ ਆਪਣੇ ਲਈ ਖੁਸ਼ੀ ਦੀ ਗੱਲ ਆ ਵੀ ਪਾਰਟੀ ਦੇ ਪ੍ਰਧਾਨ ਨੂੰ ਲੋਕ ਇੰਨਾ ਪਿਆਰ ਕਰਦੇ ਆ, ਲੋਕ ਇਹ ਕਹਿੰਦੇ ਆ, ਸਾਡੇ ਘਰੇ ਚਾਹ ਪਿਆ ਦਿਓ। ਅੱਜ ਤੋਂ ਪਹਿਲਾਂ ਕੋਈ ਕਹਿੰਦਾ ਸੀ? 5-7 ਸਾਲ ਪਹਿਲਾਂ ਆ ਜਦੋਂ ਬਣਿਆ ਇਹ ਭੰਡ, ਉਦੋਂ ਪਹਿਲਾਂ ਕੋਈ ਕਹਿੰਦਾ ਸੀ? ਕੋਈ ਨਹੀਂ ਸੀ ਕਹਿੰਦਾ। ਅੱਧੇ ਤਾਂ ਫੋਨ ਹੀ ਚੱਕਣੋਂ ਹਟ ਗਏ ਸੀ ਆਪਣੇ। ਹੁਣ ਉਹ ਫੋਨ ਕਰਦੇ ਆਪਾਂ ਨੂੰ ਜਿਨ੍ਹਾਂ ਦਾ ਆਪਾਂ ਨੂੰ ਉਮੀਦ ਹੀ ਨਹੀਂ ਸੀ। ਇਸ ਕਰਕੇ ਮੇਰੀ ਬੇਨਤੀ ਆ।